ਪਰ ਮਿੰਟੂ ਜੀ, ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਆਪਾਂ ਜ਼ਰੂਰ ਕਰ ਲਈਏ, ਕਿਉਂਕਿ ਪੈਰੋਲ ਦੇ ਮਾਮਲੇ 'ਚ ਵੈਸੇ ਤੇ ਦਿਨ ਲੰਘ ਰਹੇ ਨੇ, ਜਿਵੇਂ ਤੁਸੀਂ ਕਹਿ ਰਹੇ ਸੀ ਨਾ ਦਿਨ ਲੰਘ ਜਾਣੇ ਆ, ਦਿਨ ਲੰਘ ਰਹੇ ਨੇ, ਪਰ ਇੱਕ ਚੀਜ਼ ਜ਼ਰੂਰ ਸੀ ਕਿ ਲੋਕ ਸੁਣ ਸੁਣ ਅੱਕ ਗਏ ਆ ਕਿ ਭਾਈ ਉਹਨਾਂ ਨੇ ਅਰਜ਼ੀ ਲਾਈ ਹੈ, ਅੱਗੋਂ ਫੇਰ ਉਹ ਰੱਦ ਹੋ ਗਈ ਹੈ, ਫੇਰ ਅਰਜ਼ੀ ਲਾਤੀ ਹੈ ਜੀ, ਹਾਈ ਕੋਰਟ ਚਲੇ ਗਏ ਨੇ, ਪਰ ਲੋਕ ਹੁਣ ਤੰਗ ਆ ਕੇ ਸੜਕਾਂ 'ਤੇ ਆ ਗਏ ਨੇ। ਕੁਝ ਲੋਕਾਂ ਨੇ ਪ੍ਰਦਰਸ਼ਨ ਸ਼ੁਰੂ ਕਰਤਾ ਕਿ ਪੈਰੋਲ ਕਿਉਂ ਨਹੀਂ ਦਿੱਤੀ ਜਾ ਰਹੀ।
ਦੇਖੋ, ਜਿਹੜਾ ਇਹ ਪ੍ਰਦਰਸ਼ਨ ਹੈ ਰਣਜੀਤ ਐਵੇਨਿਊ ਤੋਂ ਸ਼ਾਇਦ ਡਿਪਟੀ ਕਮਿਸ਼ਨਰ ਦੇ ਦਫ਼ਤਰ ਤੱਕ ਸੀ ਤੇ ਕੁਝ ਲੋਕਾਂ ਨੇ ਆਪਣੇ ਆਪ ਨੂੰ ਬੇੜੀਆਂ 'ਚ ਜਕੜਿਆ ਹੋਇਆ ਸੀਗਾ ਚਿੰਨ੍ਹਾਤਮਕ ਤੌਰ ਤੇ, ਸਿੰਬੋਲਿਕਲੀ।
ਜੀ। ਹੂੰ
ਜਿੱਦਾਂ ਤੁਸੀਂ ਦੇਖਿਆ ਹੋਣਾ ਨਾ, ਆਮ ਆਦਮੀ ਪਾਰਟੀ ਦੇ ਕੁਝ ਬੜੇ ਦਿਲਫੈਂਕ ਭੰਬੱਕੜ ਹੁੰਦੇ ਸੀਗੇ ਜਿਹੜੇ
ਹੂੰ
ਕਿਸੇ ਨੇ ਭਗਤ ਸਿੰਘ ਵਰਗਾ ਪਹਿਰਾਵਾ ਕਰਕੇ ਤੇ ਆਪਣੇ ਆਪ ਨੂੰ ਸੰਗਲ ਲਾ ਲੈਣੇ। ਆਪਣੇ ਮਲੋਟ ਚੋਂ ਵੀ ਇੱਕ ਸੱਜਣ ਸਨ ਸੰਗਲਾਂ ਵਾਲੇ, ਬਾਅਦ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲੀ ਬਗਾਵਤ ਕੀਤੀ ਸੀ ਇਹਨਾਂ ਦੇ ਖਿਲਾਫ ਸਰਕਾਰ ਬਣਨ ਉਪਰੰਤ।
ਹੂੰ ਜੀ।
ਮਤਲਬ ਕਿ ਸੰਗਲਾਂ 'ਚ ਆਪਣੇ ਆਪ ਨੂੰ ਜਕੜਿਆ ਦਿਖਾਉਂਦੇ ਹੁੰਦੇ ਸੀ। ਇਹ ਸਿੰਬੋਲਿਕਲੀ ਇਹਨਾਂ ਨੇ ਵੀ ਕੀਤੇ ਹੋਏ ਨੇ ਇਹ ਸਾਰੇ ਜਿਹੜੇ ਸਿਆਸੀ ਡੰਮ ਹੈ।
ਹੂੰ ਹੂੰ
ਭੰਬੱਕੜ ਚਲੋ ਹੋ ਸਕਦਾ ਵੀ ਸੱਚੀਓ ਕਰਕੇ ਆਉਂਦੇ ਹੋਣ, ਪਰ ਇਹਨਾਂ ਦੇ ਵੀ ਚੁਣਾਵੀ ਮਜ਼ਮਿਆਂ ਦੇ ਵਿੱਚ ਮੈਂ ਆਮ ਦ੍ਰਿਸ਼ ਦੇਖੇ ਆ।
ਹੂੰ
ਇੱਕ ਇਧਰੋਂ ਵੀ ਵੀਰ ਆਉਂਦਾ ਹੁੰਦਾ ਸੀ ਅਬੋਹਰ ਵਾਲੀ ਸਾਈਡ ਤੋਂ, ਪਿੰਡ ਦਾ ਨਾਮ ਮੈਨੂੰ ਭੁੱਲ ਗਿਆ, ਨਹੀਂ ਤਾਂ ਮੈਂ ਲੈਂਦਾ, ਮੈਨੂੰ ਮਿਲ ਕੇ ਵੀ ਗਿਆ ਸੀਗਾ, ਸ਼ਾਇਦ ਉਹ ਆਰਮੀ ਚੋਂ ਆਇਆ ਸੀਗਾ ਕਿਤੇ।
ਹੂੰ
ਇੱਕ ਤੇ ਬੇਲੀ ਜਿਹੜਾ ਸੀ ਉਹ ਪਿੱਛੇ ਝਾੜੂ ਬੰਨੀ ਫਿਰਦਾ ਹੁੰਦਾ ਸੀਗਾ, ਕਿ ਨਹੀਂ ਪਤਾ ਨਹੀਂ ਕਿਵੇਂ, ਮਤਲਬ ਕਿ ਇੰਨਾ ਵਜਨ ਚੁੱਕੀ ਫਿਰਦਾ ਸੀ, ਝਾੜੂ ਵੀ ਚੰਗੇ ਭਾਰੂ ਹੁੰਦੇ ਸੀ।
ਅੱਛਾ।
ਮਤਲਬ ਕਿ ਉਹ ਸਿੰਬੋਲਿਕਲੀ ਹੁੰਦਾ ਹੈ।
ਹੂੰ
ਉਸ ਵੇਲੇ ਆਮ ਆਦਮੀ ਪਾਰਟੀ ਇਹ ਦਿਖਾ ਰਹੀ ਸੀਗੀ ਕਿ ਬਈ ਸਾਨੂੰ ਇਹ ਸਿਆਸੀ ਗੁਲਾਮੀ ਜਿਹੜੀ ਹੈ ਨਾ, ਜੋ ਪ੍ਰਤੀਕਾਤਮਕ ਉਹ ਦਿਖਾ ਰਹੇ ਸਨ ਕਿ ਇਹਦੇ ਤੋਂ ਆਜ਼ਾਦੀ ਚਾਹੀਦੀ, ਸਵਰਾਜ।
ਹੂੰ
ਸਵਰਾਜ
ਸ਼ਬਦ ਵਰਤਦੇ ਨੇ ਆਜ਼ਾਦੀ ਵਾਸਤੇ।
ਬਿਲਕੁਲ ਸਵਰਾਜ ਤੋਂ ਹੀ ਇਹਨਾਂ ਦੀ ਸ਼ੁਰੂਆਤ ਹੋਈ ਸੀ ਨਾ। ਇਹ ਗੱਲ ਵੱਖਰੀ ਹੈ ਕਿ ਮਾਨ ਸਾਹਿਬ ਨੇ ਉਹਦਾ ਮਜ਼ਾਕ ਉਡਾ ਦਿੱਤਾ ਸੀਗਾ ਕਿ ਸਵਰਾਜ ਟਰੈਕਟਰ ਦੇ ਨਾਲ ਤੁਲਨਾ ਕੀਤੀ ਹੈ, ਪਰ ਇਹਨਾਂ ਦਾ ਨਾਰਾ ਮੂਲ ਤੌਰ ਤੇ ਸਵਰਾਜ ਸੀ, ਜਿਹੜਾ ਕਿ ਮਹਾਤਮਾ ਗਾਂਧੀ ਦਾ ਇੱਕ ਸੁਪਨਾ ਸੀ।
ਹੂੰ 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 ਜੀ।
ਠੀਕ ਹੈ ਨਾ ਜੀ, ਵੀ ਸਵਰਾਜ ਪਿੰਡ ਦਾ ਜਿਵੇਂ ਆਪਦਾ ਇੱਕ ਰਾਜ ਹੋਵੇ।
ਹੂੰ
ਤਾਂ ਮਤਲਬ ਕਿ ਇਹ ਵੀ ਹੁਣ ਬਦਲ ਗਿਆ। ਤਾਂ ਕਮਾਲ ਇਹ ਦੇਖੋ ਕਿ ਅੱਜ ਇਹਨਾਂ ਦੇ ਖਿਲਾਫ ਹੀ ਕੁਝ ਬੰਦੇ ਆਪਣੇ ਆਪ ਨੂੰ ਬੇੜੀਆਂ 'ਚ ਸੰਗਲਾਂ 'ਚ ਜਕੜ ਕੇ ਪੇਸ਼ ਕਰਦੇ ਕਿ ਤੁਹਾਡੇ ਤੋਂ ਬਈ ਸਾਡੇ ਮੈਂਬਰ ਪਾਰਲੀਮੈਂਟ ਨੂੰ ਆਜ਼ਾਦੀ ਚਾਹੀਦੀ ਆ।
ਹੂੰ ਜੀ।
ਦੇਖੋ, ਗੱਲ ਭੌਂ ਚੌਂਕੇ ਆ ਗਈ ਆਮ ਆਦਮੀ ਪਾਰਟੀ ਤੇ। ਰਵਨੀਤ ਬਿੱਟੂ ਕੱਲ ਬਹੁਤ ਵੱਡੀ ਗੇਮ ਖੇਡ ਗਏ।
ਹੂੰ
ਰਵਨੀਤ ਬਿੱਟੂ ਹੁਰਾਂ ਨੇ ਇਹਨਾਂ ਨੂੰ ਕਸੂਤਾ ਫਸਾਤਾ। ਔਰ ਕਮਾਲ ਦੀ ਗੱਲ ਹੈ, ਟਾਈਮਿੰਗ ਦੇਖੋ ਕਿ ਨਾਲ ਦੀ ਨਾਲ ਅਗਲੇ ਦਿਨ ਪ੍ਰਦਰਸ਼ਨ, ਪਤਾ ਨਹੀਂ ਇਹ ਪਹਿਲਾਂ ਐਲਾਨ ਸੀ ਕਿ ਬਾਅਦ ਦੇ ਵਿੱਚ ਹੋਇਆ, ਮੈਨੂੰ ਨਹੀਂ ਪਤਾ, ਪਰ ਰਵਨੀਤ ਬਿੱਟੂ ਨੇ ਕੱਲ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸਿੱਧਾ ਨਾਅਰਾ ਮਾਰਤਾ।
ਹੂੰ ਜੀ।
ਉਹ ਕਹਿੰਦੇ ਵੀ ਦੇਖੋ, ਸਾਡੀਆਂ ਪਾਰਟੀਆਂ ਦੀਆਂ ਸੋਚਾਂ ਵੱਖੋ ਵੱਖਰੀਆਂ ਹੋ ਸਕਦੀਆਂ, ਮਤਲਬ ਕਿ ਜਿਹੜੀ ਹੁਣ ਵਾਰਸ ਪੰਜਾਬ ਦੇ ਅਕਾਲੀ ਦਲ ਹੀ ਆ ਉਹ ਵੀ, ਕਿ ਬਈ ਸਾਡੇ ਵਿਚਾਰਧਾਰਕ ਵਖਰੇਵੇਂ ਆ, ਵਿਚਾਰਧਾਰਾਵਾਂ ਸਾਡੀਆਂ ਅੱਡ ਅੱਡ ਆ, ਪਰ ਜੇ ਇੰਜੀਨੀਅਰ ਰਾਸ਼ੀਦ ਨੂੰ ਮਿਲ ਸਕਦੀ ਹੈ ਇਜਾਜ਼ਤ, ਉਹ ਆ ਕੇ ਜਾ ਕੇ ਆਪਣੀ ਗੱਲ ਉੱਥੇ ਰੱਖ ਸਕਦਾ ਹੈ ਸੰਸਦ ਦੇ ਵਿੱਚ, ਤੇ ਫਿਰ ਬਈ ਪੰਜਾਬ ਸਰਕਾਰ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਪੈਰੋਲ ਦੇ ਰਹੀ?
ਹੂੰ ਹੂੰ ਜੀ। ਹੂੰ
ਹੁਣ ਉਹ ਗੱਲ ਇੱਥੇ ਗੋਲ ਕਰ ਗਿਆ ਫਿਰ ਕਿ ਪੈਰੋਲ ਤੇ ਗਾਰਦ ਦੀ ਬੜੀ ਵੱਖਰੀ ਕਹਾਣੀ ਹੈ ਕਿ ਇੰਜੀਨੀਅਰ ਰਾਸ਼ਿਦ ਨੂੰ ਪੈਰੋਲ ਤੇ ਮਿਲੀ ਹੋਈ ਨਹੀਂ।
ਹੂੰ ਜੀ।
ਸਮਾਂ ਦੀ ਰਵਨੀਤ ਬਿੱਟੂ ਜੀ, ਤੁਸੀਂ ਆਖ ਕੇ ਹੁਣ ਇੰਜੀਨੀਅਰ ਰਾਸ਼ਿਦ ਦੀ 10-15 ਦਿਨ ਦੀ ਪੈਰੋਲ ਦਵਾਓ, ਕਿਉਂਕਿ ਹੁਣ ਤੁਸੀਂ ਇੱਥੇ ਵਕਾਲਤ ਕਰ ਰਹੇ ਹੋ ਨਾ, ਹੁਣ ਤੁਸੀਂ ਇੱਥੇ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਤੁਸੀਂ ਵਕਾਲਤ ਕਰ ਰਹੇ ਹੋ ਕਿ ਪੈਰੋਲ ਕਿਉਂ ਨਹੀਂ, ਫਿਰ ਕੇਂਦਰ ਵਾਲਿਆਂ ਤੋਂ ਵੀ ਦਵਾ ਦਿਓ, ਕਿਉਂਕਿ UAPA ਦੀ ਪੈਰੋਲ ਉਹਨਾਂ ਨੇ ਦੇਣੀ ਹੈ, ਕੋਰਟ ਨੇ ਦੇਣੀ ਹੈ, ਤੇ ਕੋਰਟ ਦੇ ਵਿੱਚ ਸਰਕਾਰ ਨੇ ਜਾ ਕੇ ਯੈਸ ਕਰਨੀ ਹੈ।
ਹਾਂ ਬਿਲਕੁਲ, ਤੁਸੀਂ ਕਿਹਾ ਹੈ ਹੁਣ। ਜੀ ਜੀ ਜੀ। ਬਿਲਕੁਲ। ਹੂੰ
ਇਹ ਤਾਂ ਬੜਾ ਵਧੀਆ ਹੋ ਜਾਏਗਾ, ਦੋਨੇ ਮੈਂਬਰ ਪਾਰਲੀਮੈਂਟ ਪੈਰੋਲ ਤੇ ਆ ਜਾਣਗੇ।
ਜੀ
ਤਾਂ ਗੱਲ ਇਹ ਆ ਕਿ ਇਹਨਾਂ ਨੇ ਕੀ ਕੀਤਾ ਆ ਕਿ ਹੁਣ ਆਮ ਆਦਮੀ ਪਾਰਟੀ ਲਈ ਇਹ ਇੱਕ ਬੜਾ ਵੱਡਾ ਮਸਲਾ ਖੜਾ ਕਰ ਦਿੱਤਾ।
ਜੀ ਜੀ। ਹੂੰ
ਕਿਉਂ? ਕਿਉਂਕਿ ਇਹਨਾਂ ਨੇ ਹੀ ਜਾ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, DC ਹੋਇਆ, SSP ਹੋਇਆ, ਉਹ ਆਪਣੀ ਸਰਕਾਰ ਤੋਂ ਬਾਹਰ ਨਹੀਂ ਹੋ ਸਕਦੇ, ਤੇ ਜਿਹੜੀ ਸਾਡੀ ਸਰਕਾਰ ਹੈ, ਆਪਣੀ ਸਰਕਾਰ ਹੈ, ਉਹ ਅਮਿਤ ਸ਼ਾਹ ਵਾਲੀ ਸਰਕਾਰ ਤੋਂ ਕਿਵੇਂ ਬਾਹਰ ਹੋ ਸਕਦੀ ਆ?
ਜੀ।
ਤਾਂ ਮਤਲਬ ਕਿ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ, ਔਰ ਪ੍ਰਦਰਸ਼ਨਕਾਰੀਆਂ ਨੇ ਇਹ ਗੱਲ ਕਹੀ ਆ, ਪ੍ਰਦਰਸ਼ਨਕਾਰੀਆਂ ਨੇ ਇਹ ਗੱਲ ਕਹੀ ਆ ਕਿ ਦੇਖੋ ਇਹ ਤਾਂ ਹਾਲੇ ਕੁਝ ਵੀ ਨਹੀਂ, ਅੰਮ੍ਰਿਤਸਰ ਦੇ ਵਿੱਚ ਸਾਡਾ ਲੋਕਲ ਪ੍ਰਦਰਸ਼ਨ ਤੇ ਜਿਹੜਾ ਹੈ ਨਾ, ਉਹ ਇੱਕ ਸਿਰਫ ਮੈਮੋਰੰਡਮ ਦੇਣ ਦੇ ਕਰਕੇ ਜਾਂ ਕਹਿ ਲਓ ਕਿ ਇੱਕ ਸਿਰਫ ਮੰਗ ਉਠਾਉਣ ਦੇ ਕਰਕੇ ਆ, ਅੱਜ ਤੋਂ ਬਾਅਦ ਅਸੀਂ ਪ੍ਰਦਰਸ਼ਨ ਨਹੀਂ ਅੰਦੋਲਨ ਕਰਾਂਗੇ।
ਹੂੰ ਹੂੰ
ਤੇ ਜੇ ਪੂਰੇ ਪੰਜਾਬ ਦੇ ਵਿੱਚ ਮਤਲਬ ਇਸ ਤਰ੍ਹਾਂ ਦੇ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਆ ਤਾਂ ਡੈਫੀਨਿਟਲੀ ਆਮ ਆਦਮੀ ਪਾਰਟੀ ਵਾਸਤੇ ਇਹ ਬੜੀ ਕਸੂਤੀ ਸਥਿਤੀ ਹੋ ਜਾਏਗੀ, ਕਿਉਂਕਿ ਤਕਨੀਕੀ ਚੀਜ਼ਾਂ ਬਹੁਤ ਘੱਟ ਲੋਕ ਸਮਝਦੇ ਨੇ।
ਹੂੰ
ਸਿੱਧਮ ਸਿੱਧਾ ਜ਼ਿਆਦਾ ਹੋ ਜਾਂਦਾ ਕਿ ਹਾਂਜੀ ਭਾਊ ਨੂੰ ਕੈਦ ਕਿਹਨੇ ਕੀਤਾ, ਬਸ।
ਹਾਂ, ਉਹਦੇ ਵਿਰੁੱਧ ਸ਼ੁਰੂ ਹੋ ਜਾਣਾ ਕੰਮ।
ਬਿਲਕੁਲ ਜੀ, ਇਸ ਕਰਕੇ ਆਮ ਆਦਮੀ ਪਾਰਟੀ ਵਾਸਤੇ ਕਹਿ ਲਓ ਕਿ ਸਥਿਤੀ ਟੇਢੀ ਕਰ ਦਿੱਤੀ ਹੈ।
ਜੀ ਜੀ ਜੀ। ਮਨਜੀਤ ਸਿੰਘ ਜੀ ਕਹਿੰਦੇ ਕਿ ਬਿੱਟੂ ਦੀ ਟਿੱਪਣੀ ਹੈ ਸਿਆਸੀ ਹੈ।
ਹੈ ਹੀ ਸਿਆਸੀ ਹੈ ਜੀ, ਦੇਖੋ ਸਿਆਸੀ ਹੈ, ਕਿਉਂਕਿ ਜੇ ਤੁਹਾਡਾ ਪੈਮਾਨਾ ਸਹੀ ਹੈ ਫਿਰ ਤੁਸੀਂ ਬੰਦੀ ਸਿੰਘਾਂ ਦੀ ਵੀ ਗੱਲ ਕਰੋਗੇ, ਫਿਰ ਤੁਸੀਂ ਇੰਜੀਨੀਅਰ ਰਾਸ਼ਿਦ ਨੂੰ ਪੈਰੋਲ ਦੀ ਗੱਲ ਕਰੋਗੇ, ਨਾ ਕਿ ਗਾਰਡ ਦੀ ਹਾਜ਼ਰੀ ਦੇ ਵਿੱਚ ਸੰਸਦ 'ਚ ਕੁਝ ਘੰਟੇ ਜਾਣ ਦੀ ਇਜਾਜ਼ਤ, ਕਿਉਂਕਿ ਪੈਰੋਲ ਤੇ ਪੈਰੋਲ ਆ, ਕੈਦੀ ਤਾਂ ਕੈਦੀ ਆ, ਚਾਹੇ ਉਹ ਕਿਸੇ ਵੀ ਮਜ਼ਹਬ ਦਾ, ਚਾਹੇ ਕਿਸੇ ਸਟੇਟ ਦਾ।
ਉਹ ਦੋਨੇ ਪਾਸੇ ਖੇਡ ਗਏ ਨਾ ਉਹ। ਹੂੰ ਜੀ। ਹੂੰ ਜੀ
ਤੇ ਫਿਰ ਇਸ ਹਿਸਾਬ ਨਾਲ ਮੈਂਬਰ ਪਾਰਲੀਮੈਂਟ ਵੀ ਇੱਕੋ ਜਿਹੇ ਹੱਕ ਰੱਖਦੇ ਆ, ਚਾਹੇ ਉਹ ਕਸ਼ਮੀਰ ਵਾਲੇ ਹੋਣ ਤੇ ਚਾਹੇ ਪੰਜਾਬ ਵਾਲੇ ਸਾਡੇ ਹੋਣ।
ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਮੁਕੱਦਰ ਜੀ ਬਹੁਤ ਸ਼ੁਕਰੀਆ ਜੀ, ਬੇਅੰਤ ਸੰਧੂ ਸਾਹਿਬ ਤੁਹਾਡਾ ਧੰਨਵਾਦ ਜੀ, PB 31 ਬਾਈ ਜੀ ਤੁਹਾਡਾ ਵੀ ਸ਼ੁਕਰੀਆ, ਸਾਰੇ ਦੋਸਤਾਂ ਦਾ ਸ਼ੁਕਰੀਆ, ਇੰਜੀਨੀਅਰ ਸਾਹਿਬ ਤੁਹਾਡਾ ਵੀ ਸਵਾਗਤ ਹੈ ਜੀ, ਦਲਜੀਤ ਜੀ ਸਵਾਗਤ ਹੈ ਸਾਰੇ ਦੋਸਤਾਂ ਦਾ ਜੀ। ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚੱਲੋ, ਪ੍ਰੋਗਰਾਮ ਦੋਸਤਾਂ ਦੇ ਨਾਲ ਸਾਂਝਾ ਕਰ ਦਿਓ। ਤੇ ਰਾਜੀਵ ਕੁਮਾਰ ਜੀ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ, ਸਾਰੇ ਦੋਸਤਾਂ ਦਾ। ਗੱਲ ਬਿੱਟੂ ਸਾਹਿਬ ਦੀ ਹੋ ਰਹੀ ਹੈ ਤੇ ਬਿੱਟੂ ਸਾਹਿਬ ਨੂੰ ਚਲੋ ਟਿੱਪਣੀਆਂ ਦੇ ਨਾਲ ਨਾਲ ਇੱਕ ਨੋਟਿਸ ਵੀ ਆ ਗਿਆ ਜੀ। ਨੋਟਿਸ 17.5 ਲੱਖ ਰੁਪਏ ਦਾ ਆ ਗਿਆ, ਭੇਜਿਆ BBMB ਵਾਲਿਆਂ ਨੇ।
ਤੇ ਉਹ ਕਹਿ ਰਹੇ ਆ ਵੀ ਇਹ ਕੋਈ ਕਬਜ਼ਾ ਕਰੀ ਬੈਠੇ ਨੇ, ਕੋਈ ਮਕਾਨਾਂ ਮਕੂਨਾਂ ਦਾ ਰੌਲਾ ਹੈ।
ਉਹ ਰਣਜੀਤ ਮਣੀ ਦਾ ਇੱਕ ਗੀਤ ਸੀ ਨਾ, ਤੇਰੇ ਵਿਆਹ ਦਾ ਕਾਰਡ ਪੜ੍ਹ ਕੇ ਇਹ ਤਾਂ ਐਵੇਂ ਦਿਲ ਭਰ ਆਇਆ ਨਹੀਂ।
ਜੀ।
ਮਤਲਬ ਕਿ ਰਾਤੋਂ ਰਾਤ ਨਾ ਜਦੋਂ ਕੈਸਟ ਆਈ, ਅਸੀਂ ਉਦੋਂ ਹੋਵਾਂਗੇ ਕੋਈ 9ਵੀਂ 10ਵੀਂ ਇੱਥੇ ਜੇ ਹੋਵਾਂਗੇ, 8ਵੀਂ 9ਵੀਂ ਚ, ਤੇ ਰਾਤੋਂ ਰਾਤ ਮਤਲਬ ਕਿ ਵਿਆਹ ਦਾ ਕਾਰਡ ਹੀ ਘਰ ਘਰ 'ਚ ਵੱਜਣ ਲੱਗ ਗਿਆ।
ਹੂੰ।
ਵਿਆਹ ਦਾ ਕਾਰਡ ਨਹੀਂ, ਵਿਆਹ ਦਾ ਰਿਕਾਰਡ ਹੀ ਕਹਿ ਲਓ ਵੱਜਣ ਲੱਗ ਗਿਆ, ਤੇਰੇ ਵਿਆਹ ਦਾ ਕਾਰਡ।
<laughs> ਜੀ।
ਤੇ ਇਹਨਾਂ ਨੂੰ ਵੀ ਪੜ੍ਹ ਕੇ ਰੋਣਾ ਤਾਂ ਆਉਣਾ ਚਾਹੀਦਾ ਨਾ ਕਿ ਮੈਂ ਤੇ ਬਈ ਹੁਣ ਉਸ ਗੱਲ ਵਾਸਤੇ ਜ਼ਿੰਮੇਵਾਰ ਹੀ ਨਹੀਂ ਰਿਹਾ, ਕਿਉਂਕਿ ਇਹਨਾਂ ਨੂੰ ਜਿਹੜਾ ਨੋਟਿਸ ਆਇਆ ਉਹ ਆਇਆ BBMB ਬੰਨਿਓ।
ਹੂੰ। ਜੀ।
BBMB ਦੇ ਅਧਿਕਾਰ ਖੇਤਰ 'ਚ ਕੀ ਹੈ ਕਿ ਨੰਗਲ ਟਾਊਨਸ਼ਿਪ ਕਲੋਨੀ ਹੈ, ਉਹਦੇ ਵਿੱਚ ਮਕਾਨ ਬਣੇ ਨੇ।
ਹੂੰ। ਜੀ।
ਠੀਕ ਹੈ ਜੀ। ਰਵਨੀਤ ਬਿੱਟੂ ਨੂੰ ਉਹ ਦੋ ਮਕਾਨ ਅਲਾਟ ਹੋਏ ਜਦੋਂ ਇਹ ਮੈਂਬਰ ਪਾਰਲੀਮੈਂਟ ਬਣੇ ਸਨ।
ਹੂੰ।
ਠੀਕ ਹੈ ਜੀ। ਮੈਂਬਰ ਪਾਰਲੀਮੈਂਟ ਤੇ ਉਹ ਸਾਬਕਾ ਹੋ ਗਏ, ਫਿਰ ਉਹ ਕਾਂਗਰਸ 'ਚ ਨਹੀਂ ਰਹੇ, ਉਹ ਚਲੇ ਗਏ ਭਾਜਪਾ 'ਚ, ਤੇ ਕਾਂਗਰਸ ਦਾ ਉੱਥੇ ਦਫ਼ਤਰ ਚੱਲਣ ਡਿਆ ਇੱਕ 'ਚ।
ਜੀ। ਦਫ਼ਤਰ।
ਉਹਨਾਂ ਨੇ
ਮੈਂ ਵੀ ਇਹੀ ਸੋਚ ਰਿਹਾ ਸੀ ਵੀ ਉਹ ਭਾਜਪਾ 'ਚ ਨੇ, ਦਫ਼ਤਰ ਕਾਂਗਰਸ ਦਾ ਕਿਵੇਂ?
ਉਹੀ ਮੈਂ ਕਹਿਣਾ, ਇਹਨਾਂ ਨੂੰ ਤਾਂ ਨੋਟਿਸ ਪੜ੍ਹ ਕੇ ਹਾਸਾ ਵੀ ਆਉਣਾ ਚਾਹੀਦਾ ਤੇ ਰੋਣਾ ਵੀ ਆਉਣਾ ਚਾਹੀਦਾ ਕਿ ਬਾਈ ਕਮਾਲ ਹੋ ਗਈ ਯਾਰ।
ਜੀ। ਹਾਂ। ਹੂੰ।
ਤੇ ਗੱਲ ਇਹ ਆ ਕਿ ਦੱਸਦੇ ਆ ਕਿ ਉਹਨਾਂ ਨੇ ਨੋਟਿਸ ਵਗੈਰਾ ਇਹਨਾਂ ਨੂੰ ਕੱਢੇ, ਪਰ ਬਿੱਟੂ ਜੀ ਨੇ ਕੋਈ ਜਵਾਬ ਹੀ ਨਹੀਂ ਦਿੱਤਾ, ਹੈ ਨਾ।
ਜੀ।
ਰੁੱਗ ਤੈਨੂੰ ਰੁੱਗ ਖੱਤ ਦਾ, ਤੈਨੂੰ ਖਤਾਂ ਦਾ ਰੁੱਗ ਪਾਇਆ, ਤੇਰਾ ਇੱਕ ਵੀ ਜਵਾਬ ਨਹੀਂ ਆਇਆ।
ਹਾਂ ਜੀ।
ਤੇ ਇਧਰੋਂ ਮਤਲਬ ਕਿ ਉਹਨਾਂ ਨੇ ਮੀਟਰ ਘੁਮਾਤਾ ਕਿ ਜਦੋਂ ਇਹਨਾਂ ਨੇ ਨੋਟਿਸ ਦਾ ਜਵਾਬ ਨਹੀਂ ਦਿੱਤਾ ਜਾਂ ਨੋਟਿਸਾਂ ਦਾ ਜਵਾਬ ਨਹੀਂ ਦਿੱਤਾ, ਤੇ ਉਹਨਾਂ ਆਖਿਆ ਰੈਂਟ ਪਾਓ।
ਹੂੰ।
ਰੈਂਟ ਜੁੜਦਾ ਜੁੜਦਾ 17 ਲੱਖ ਹੋ ਗਿਆ।
ਜੀ।
ਤੇ ਤੁਹਾਨੂੰ ਪਹਿਲਾਂ ਵੀ ਯਾਦ ਹੋਣਾ ਹੈ, ਰਵਨੀਤ ਬਿੱਟੂ ਦੇ ਘਰ ਦਾ ਬੜਾ ਕਲੇਸ਼ ਪੈ ਗਿਆ ਸੀਗਾ ਜਦੋਂ ਇਹਨਾਂ ਨੇ ਭਾਜਪਾ ਜੁਆਇਨ ਕੀਤੀ ਤੇ ਮਾਨ ਸਰਕਾਰ ਨੇ ਇਹਨਾਂ ਤੇ ਸਕੰਜਾ ਕੱਸਤਾ।
ਜੀ। ਹੂੰ।